ਕਰੀਬ ਪੱਚੀ ਲੱਖ ਰੁਪਈਆ ਇਹ ਵੀਰ ਦਾ ਖਰਚ ਆ ਗਿਆ, ਪਰ ਇਹਦੀ ਲੱਤ ਉਸ ਤੋਂ ਵੀ ਜ਼ਿਆਦਾ ਹਾਲਾਤ ਖਰਾਬ ਹੋ ਕੇ ਗਲ ਗਈ। ਕੁਝ ਚੰਦ ਲੋਕ ਕੁਝ ਚੰਦ ਸਿੱਕਿਆਂ ਕਰਕੇ, ਕੁਝ ਚੰਦ ਛਿੱਲੜਾਂ ਕਰਕੇ ਦੇਸ਼ ਦਾ ਨਾਮ ਵੀ ਬਦਨਾਮ ਕਰਦੇ ਆ ਤੇ ਇਨਸਾਨੀਅਤ ਦੇ ਨਾਂ ਤੇ ਵੀ ਧੱਬਾ ਲਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵੀਰ ਨੂੰ ਜਿਹੜੇ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਵੈਸਟ ਅਫਰੀਕਾ ਦਾ ਰਹਿਣ ਵਾਲਾ ਵੀ Ansumana ਇਹਦਾ ਨਾਮ ਆ, ਸਨ ਆਫ ਕਾਨੂ ਤੇ ਸਨ ਆਫ ਲਿਓਨੀ ਮੁਹੰਮਦ, ਤੇ ਇਸ ਵੀਰ ਦੀ ਪਤਨੀ ਦਾ ਨਾਮ ਮਰੀਅਮ ਆ। ਇਹ ਵੀਰ ਦੀ ਲੱਤ ਟੁੱਟ ਗਈ ਸੀ, ਐਕਸੀਡੈਂਟ ਹੋ ਗਿਆ ਸੀ ਵੈਸਟ ਅਫਰੀਕਾ ਦੇ ਵਿੱਚ, ਤੇ ਇੰਡੀਆ ਦੇ ਵਿੱਚ ਇਹ ਭਾਰਤ ਦੇ ਵਿੱਚ ਮੈਡੀਕਲ ਵੀਜ਼ੇ ਤੇ ਆਇਆ ਸੀ ਵੀ ਉੱਥੋਂ ਮੈਂ ਇਲਾਜ ਕਰਾ ਲੂੰ ਜਾ ਕੇ। ਜਿੰਨੀ ਕੁ ਜਮ੍ਹਾਂ ਪੂੰਜੀ ਆਪਦੇ ਕੋਲੇ ਸੀ ਉਹ ਵੀ ਲੈ ਕੇ ਆਇਆ। ਇੱਥੇ Bombay ਦੇ ਇੱਕ ਹਸਪੀਟਲ ਦੇ ਵਿੱਚ ਇਹ ਇਲਾਜ ਲਈ ਪਹੁੰਚਿਆ। ਉਹਨਾਂ ਹਸਪੀਟਲ ਵਾਲਿਆਂ ਨੇ ਇਹਦੀ ਐਸੀ ਲੁੱਟ ਖਸੁੱਟ ਕੀਤੀ, ਜਿਹੜੇ ਇਹਦੇ ਪੈਸੇ ਸੀ ਉਹ ਤਾਂ ਖਤਮ ਹੋਣੇ ਹੀ ਸੀ। ਉਸ ਤੋਂ ਬਾਅਦ ਇਹਨੇ ਯੂਕੇ ਤੋਂ ਆਪਣੇ ਭਰਾ ਤੋਂ ਵੀ ਪੈਸੇ ਮੰਗਾ ਮੰਗਾ ਕੇ ਉਹਨਾਂ ਨੂੰ ਦਿੱਤੇ। ਕਰੀਬ ਪੱਚੀ ਲੱਖ ਰੁਪਈਆ ਇਹ ਵੀਰ ਦਾ ਖਰਚ ਆ ਗਿਆ, ਪਰ ਇਹਦੀ ਲੱਤ ਉਸ ਤੋਂ ਵੀ ਜ਼ਿਆਦਾ ਹਾਲਾਤ ਖਰਾਬ ਹੋ ਕੇ ਗਲ ਗਈ। ਸੱਤ ਹਜ਼ਾਰ ਰੁਪਈਆ ਇਹ ਤੋਂ ਇੱਕ ਦਿਨ ਦੀ ਡਰੈਸਿੰਗ ਕਰਨ ਦਾ, ਪੱਟੀ ਕਰਨ ਦਾ ਲਿਆ ਜਾਂਦਾ ਸੀ। ਤੇ ਉਹਦਾ ਭਲਾ ਹੋਵੇ ਭੈਣ ਦਾ ਸਾਡੀ ਦਾ, ਸੰਗੀਤਾ ਬਿੰਦਰਾ ਦਾ, ਉਹਨਾਂ ਦੇ ਪਤੀ ਦਵਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ। ਉਹਨਾਂ ਦਾ ਬੇਟਾ ਯੂਕੇ 'ਚ ਰਹਿੰਦਾ, ਉਹਨੇ Ansumana ਦੇ ਭਰਾ ਨੇ ਉਹਦੇ ਨਾਲ ਗੱਲ ਕੀਤੀ ਆਪਣੇ ਇੰਪਲਾਈਜ਼ ਨਾਲ, ਤੇ ਉਹਨੇ ਆਪਣੇ ਮੰਮੀ ਪਾਪਾ ਨਾਲ ਗੱਲ ਕੀਤੀ। ਉੱਥੋਂ ਅੱਗੋਂ ਸਾਡੇ ਟੀਮ ਦੀ ਮੈਂਬਰ ਆ ਭੈਣ ਨਵਕਿਰਨ ਕੌਰ, ਉਹਨੇ ਉਹਨਾਂ ਨਾਲ ਗੱਲ ਕੀਤੀ। ਉਹਨੂੰ ਜਾ ਕੇ ਉਹ ਪਰਿਵਾਰ Bombay ਤੋਂ ਇੱਥੇ supneya da ghar ਲੈ ਕੇ ਆਇਆ। ਤੇ Ansumana ਦੀ ਲੱਤ ਜਮਾਂ ਗਲ ਚੁੱਕੀ ਸੀ ਜਦੋਂ ਸਾਡੇ ਕੋਲ ਆਇਆ ਵੀਰ। ਹੁਣ ਤਾਂ ਤੁਸੀਂ ਦੇਖੋ ਸਿਹਤ ਵੀ ਸੋਹਣੀ ਹੋ ਗਈ ਆ, ਲੱਤ ਦੀ ਸਰਜਰੀ ਹੋ ਗਈ ਹੈ ਜੀ, ਰੋਡ ਪਈ ਆ। ਹੁਣ ਲੱਤ ਦਾ ਜਿਹੜਾ ਕਿਸੇ ਟਾਈਮ ਖਤਰਾ ਸੀ ਕੱਟੇ ਜਾਣ ਦਾ, ਉਹ ਖਤਮ ਹੋ ਗਿਆ, ਹੁਣ ਲੱਤ ਬਚ ਗਈ ਆ ਵੀਰ ਦੀ। ਉਹਦਾ ਯੂਕੇ ਤੋਂ ਭਰਾ ਵੀ ਮਿਲਣ ਆਇਆ ਤੇ ਹੁਣ ਵੀਰ ਹੌਸਲੇ 'ਚ ਵੀ ਆ। ਤੇ ਇੱਕ ਸਰਜਰੀ ਉਹਦੀ ਹਜੇ ਹੋਰ ਹੋਣੀ ਆ, ਪਲਾਸਟਿਕ ਸਰਜਰੀ, ਜਿਹੜੀ ਪੱਟ 'ਚੋਂ ਮਾਸ ਕੱਢ ਕੇ ਉਹਦੀ ਲੱਤ ਦੇ ਉੱਪਰ ਲਗਾਇਆ ਜਾਊਗਾ, ਗ੍ਰਾਫਟਿੰਗ ਕੀਤੀ ਜਾਊ। ਬੜੀ ਦੁੱਖ ਦੀ ਗੱਲ ਆ, ਅੱਜ ਇਹ ਵੀਰ ਕੀ ਸੋਚ ਕੇ ਭਾਰਤ ਦੇਸ਼ 'ਚ ਆਇਆ ਸੀ ਤੇ ਇਹਦੇ ਮਨ 'ਚ ਕੀ ਚੱਲ ਰਿਹਾ ਹੋਊਗਾ। ਕੁਝ ਚੰਦ ਲੋਕ ਕੁਝ ਚੰਦ ਸਿੱਕਿਆਂ ਕਰਕੇ, ਕੁਝ ਚੰਦ ਛਿੱਲੜਾਂ ਕਰਕੇ ਦੇਸ਼ ਦਾ ਨਾਮ ਵੀ ਬਦਨਾਮ ਕਰਦੇ ਆ ਤੇ ਇਨਸਾਨੀਅਤ ਦੇ ਨਾਂ ਤੇ ਵੀ ਧੱਬਾ ਲਾਉਂਦੇ ਨੇ। ਇਹ ਵੀਰ ਆਪਣੇ ਜੀਵਨ ਦੇ ਵਿੱਚ ਕਦੇ ਵਾਪਸ ਇੰਡੀਆ ਇਲਾਜ ਲਈ ਆਊਗਾ ਕਦੇ, ਜਾਂ ਕਿਸੇ ਨੂੰ ਰਿਕਮੈਂਡ ਕਰੂਗਾ ਇਹ, ਇਹ ਜ਼ਰੂਰ ਸੋਚਿਓ। ਉਹਨਾਂ ਨੇ ਤਾਂ ਪੈਸੇ ਖਾ ਲਏ, ਜੋ ਇਸ ਵੀਰ ਨੇ ਦੁੱਖ ਭੋਗਿਆ, ਜੋ ਇਹਦੇ ਪਰਿਵਾਰ ਨੇ ਤਕਲੀਫ ਝੱਲੀ ਹੈ ਪਿੱਛੋਂ। ਪੱਚੀ ਹਜ਼ਾਰ ਰੁਪਈਆ ਆਪਣੇ ਅੰਡਰਵੀਅਰ ਦੇ ਵਿੱਚ ਲੁਕੋ ਕੇ ਰੱਖਿਆ ਸੀ ਵੀਰ ਨੇ ਵੀ ਮੈਨੂੰ ਜੇ ਹੋਰ ਕੋਈ ਹੱਲ ਨਾ ਹੋਇਆ, ਜੇ ਵੈਸਟ ਅਫਰੀਕਾ ਜਾਣਾ ਪਿਆ, ਮੈਂ ਟਿਕਟ ਲਾ ਕੇ ਵਾਪਸ ਚਲੇ ਜਾਊਂਗਾ। ਉਹੀ ਬਚਿਆ ਇਕੱਲਾ, ਬਾਕੀ ਸਭ ਕੁਝ ਖਾ ਲਿਆ, ਖਤਮ ਕਰ। ਤੀਹ ਇੱਕ ਪੱਚੀ ਨੂੰ ਇਹ ਵੀਰ ਸਾਡੇ ਕੋਲੇ ਆਇਆ ਸੀ ਤੇ ਅੱਜ ਕਰੀਬ ਡੇਢ ਮਹੀਨਾ ਹੋ ਗਿਆ ਵੀਰੇ ਨੂੰ ਆਏ ਨੂੰ। ਉਹਦੀ ਲੱਤ ਦਾ ਇੱਕ ਆਪਰੇਸ਼ਨ ਹੋ ਗਿਆ ਵਾ, ਅਗਲਾ ਵੀ ਹੋ ਸਕੇ ਸਰਜਰੀ ਬਾਈ ਦੀ ਅਰਦਾਸ ਕਰਿਓ। ਇਲਾਜ ਕਰਾਉਣਾ ਜਾਂ ਨਾ ਕਰਾਉਣਾ ਇਹ ਸਾਡੇ ਵੱਸ ਨਹੀਂ ਸੀ, ਇਹ ਤਾਂ ਉਹ ਵਾਹਿਗੁਰੂ ਨੇ ਕਰਾਇਆ। ਪਰ ਅਸੀਂ ਕੋਸ਼ਿਸ਼ ਕੀਤੀ ਆ ਵੀ ਇਹ ਪਰਦੇਸੀ ਘੱਟੋ ਘੱਟ ਇੱਥੇ ਆਪਣੇ ਜਿਸ ਉਮੀਦ ਨਾਲ ਆਇਆ ਸੀ ਉਹ ਇਹਦੀ ਪੂਰੀ ਹੋ ਸਕੇ, ਆਪਣੇ ਪੈਰਾਂ ਤੇ ਚੱਲ ਕੇ ਇੱਥੋਂ ਵਾਪਸ ਜਾ ਸਕੇ। ਕਰਿਓ ਅਰਦਾਸ ਇਸ ਵੀਰ ਵਾਸਤੇ, Ansumana ਦੇ ਆਉਣ ਵਾਲੇ ਜੀਵਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।